ਘਰਾਂ ਦੇ ਵਿੱਚ ਸਾਂਝਾ ਸਮਾਨ ਵੰਡਣ ਵੇਲੇ ਜਿਹੜੇ ਇਨਸਾਨ ਬੇਈਮਾਨੀਆਂ ਕਰਦੇ ਆ, ਜ਼ਮੀਨਾਂ ਵੰਡਣ ਵੇਲੇ, ਘਰ ਵੰਡਣ ਵੇਲੇ, ਕਹੀਆਂ ਕੁਹਾੜੀਆਂ ਵੰਡਣ ਵੇਲੇ, ਇੱਥੋਂ ਤੱਕ ਭਾਂਡੇ ਵੰਡਣ ਵੇਲੇ, ਉਹਨਾਂ ਦਾ ਜਿਹੜਾ ਇਹ ਪੈਸਾ ਇਕੱਠਾ ਕੀਤਾ ਹੁੰਦਾ ਨਾ, ਉਹ ਸਿਰਫ ਡਾਕਟਰ ਦੀ ਪਰਚੀ 'ਤੇ ਹੀ ਜਾਂਦਾ ਹੈ। ਉਸ ਇਨਸਾਨ, ਬੇਈਮਾਨ ਇਨਸਾਨ ਕੋਲੇ ਪੈਸਾ ਤਾਂ ਬਹੁਤ ਹੁੰਦਾ, ਕਿਉਂਕਿ ਠੱਗੀਆਂ ਮਾਰ ਕੇ ਇਕੱਠਾ ਕੀਤਾ ਹੁੰਦਾ, ਪਰ ਉਹਦੇ ਕੋਲੇ ਨਾ ਸਬਰ ਹੁੰਦਾ, ਨਾ ਸੰਤੋਖ ਹੁੰਦਾ, ਨਾ ਸਕੂਨ ਹੁੰਦਾ। ਅਤੇ ਉਹ ਠੱਗੀਆਂ ਮਾਰ ਕੇ ਆਖਰ ਪਛਤਾਉਂਦਾ ਤਾਂ ਬਹੁਤ ਰਹਿੰਦਾ। ਹਰ ਇੱਕ ਕੋਲੇ ਕਹਿੰਦਾ, ਫਲਾਨਾ ਮੇਰੇ ਕੋਲੇ ਆਉਂਦਾ ਨਹੀਂ, ਢਿਮਕਾ ਮੇਰੇ ਕੋਲੇ ਮੇਰਾ ਪਤਾ ਨਹੀਂ ਲੈਣ ਆਉਂਦਾ। ਇਸੇ ਤਰ੍ਹਾਂ ਕਰਦਾ ਕਰਦਾ ਉਹ ਜਿਹੜੇ ਆਪਦੇ ਰਿਸ਼ਤੇਦਾਰਾਂ ਨੂੰ ਪੈਰਾਂ ਥੱਲੇ ਲਤਾੜਿਆ ਹੁੰਦਾ, ਅੰਤਮ ਸਮੇਂ ਉਹੀ ਉਹਨੂੰ ਮੋਢਿਆਂ 'ਤੇ ਚੱਕ ਕੇ ਲੈ ਕੇ ਜਾਂਦੇ ਆ। ਨਾ ਤਾਂ ਉਹਦੇ ਉਦੋਂ ਉਹਦੇ ਕੋਲੇ ਇੱਜ਼ਤ ਰਹਿੰਦੀ ਹੈ, ਨਾ ਉਹਦੇ ਕੋਲੇ ਪਿਆਰ ਰਹਿੰਦਾ, ਨਾ ਉਹਦੇ ਕੋਲੇ ਰਿਸ਼ਤੇ ਵੀ ਖਤਮ ਹੋ ਜਾਂਦੇ ਆ, ਸਭ ਕੁਝ ਉਹਦਾ ਖਤਮ ਹੋ ਜਾਂਦਾ ਉਸ ਹਿਸਾਬ।